ਹਰ ਵਾਰੀ ਵਾਅਦੇ ਕੀਤੇ ਆ, ਪਹਿਲੀਆਂ ਸਰਕਾਰਾਂ ਵੀ ਵਾਅਦੇ ਕਰਦੀਆਂ ਸੀ, ਸੋ ਇਸ ਸਰਕਾਰ ਨੇ ਵੀ ਹੁਣ ਤੱਕ ਵਾਅਦੇ ਹੀ ਨੇ। ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਅੱਜ ਤੋਂ ਕਈ ਸਾਲ ਪਹਿਲਾਂ ਆ ਚੁੱਕਿਆ, ਉਹ ਨਹੀਂ ਸਰਕਾਰ ਲਾਗੂ ਕਰਦੀ। ਸੋ ਸਾਨੂੰ ਲੱਗਦਾ ਵੀ ਸਰਕਾਰ ਦੀ ਮਨਸਾ ਹੀ ਹੈ ਨਹੀਂ ਕਿ ਮਹਿਕਮੇ ਬਚਾਏ ਜਾਣ ਤੇ ਚਲਾਏ ਜਾਣ।
ਜਿਹੜੀਆਂ ਬੱਸਾਂ ਖੜ ਜਾਂਦੀਆਂ ਜੀ ਸਪੇਅਰ ਪਾਰਟ ਤੋਂ, ਤਾਂ ਉਹ ਸਰਕਾਰ ਸਮਾਨ ਨਹੀਂ ਪੂਰਾ ਲਿਆ ਕੇ ਦਿੰਦੀ, ਤਾਂ ਇਹਦੇ ਕਰਕੇ ਬੱਸਾਂ ਰਾਹ ਰਾਹ 'ਚ ਖੜਦੀਆਂ, ਜਿਹਦੇ ਕਰਕੇ ਮਹਿਕਮੇ ਦੀ ਬਹੁਤ ਬਦਨਾਮੀ ਹੁੰਦੀ ਹੈ ਜੀ।
ਤੇ ਇਹ ਲਗਾਤਾਰ ਸੰਘਰਸ਼ ਓਨਾ ਚਿਰ ਜਾਰੀ ਰਹੂਗਾ ਜਿੰਨਾ ਚਿਰ ਸਾਡੀਆਂ ਮੰਗਾਂ ਨੂੰ ਬੂਰ ਨਹੀਂ ਪੈਂਦਾ।
ਜੇਕਰ ਸਰਕਾਰ ਇਹ ਮੰਗਾਂ ਨਹੀਂ ਮੰਨਦੀ ਤਾਂ ਪਨਬੱਸ ਤੇ PRTC ਐਕਸ਼ਨ ਕਮੇਟੀ ਤਾਂ ਅਗਲੇ ਮਹੀਨੇ ਬਾਈ ਤਰੀਕ ਨੂੰ ਹੜਤਾਲ ਕਰੂਗੀ, ਮੁੱਖ ਮੰਤਰੀ ਪੰਜਾਬ ਦਾ ਘਿਰਾਓ ਕਰੂਗੀ।
ਟਰਾਂਸਪੋਰਟ ਮੰਤਰੀ ਮੁਰਦਾਬਾਦ।
ਸਤਿ ਸ਼੍ਰੀ ਅਕਾਲ, United Post ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਪਹੁੰਚੇ ਹਾਂ ਲੁਧਿਆਣਾ ਬੱਸ ਸਟੈਂਡ ਦੇ ਵਿੱਚ, ਜਿੱਥੇ ਦੇਖ ਸਕਦੇ ਹੋ ਕਿ ਬੱਸ ਸਟੈਂਡ ਦੇ ਵਿੱਚ ਜਿਹੜੇ ਲੋਕ ਨੇ, ਜਿਹੜੇ ਡਰਾਈਵਰ ਨੇ, ਬੱਸ ਡਰਾਈਵਰ PRTC ਬੱਸ ਵਾਲੇ, ਉਹਨਾਂ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ। ਹਾਲਾਂਕਿ ਉਹਨਾਂ ਵੱਲੋਂ ਮੁਰਦਾਬਾਦ ਦੇ ਜਿਹੜੇ ਨਾਰੇ ਵੀ ਲਗਾਏ ਜਾ ਰਹੇ ਨੇ। ਕਾਰਨ ਕੀ ਹੈ? ਕਿਉਂਕਿ ਗੱਲਬਾਤ ਕਰਾਂਗੇ, ਉਹਨਾਂ ਵੱਲੋਂ ਲਗਾਤਾਰ ਮੰਗਾਂ ਕੀਤੀਆਂ ਜਾ ਰਹੀਆਂ ਨੇ। ਹਮੇਸ਼ਾ ਹੀ ਪੰਜਾਬ ਸਰਕਾਰ ਜਦੋਂ ਵੀ ਬਣੀ ਸੀਗੀ, ਵਾਅਦੇ ਵੱਡੇ ਵੱਡੇ ਕੀਤੀਆਂ ਉਹਨਾਂ ਨੇ, ਬਟ ਆਪਣੇ ਵਾਅਦੇ ਦੇ ਵਿੱਚ ਜਿਹੜਾ ਕੋਈ ਵੀ ਖਰੇ ਨਹੀਂ ਉਤਰੇ। ਸੋ ਗੱਲਬਾਤ ਕਰਦੇ ਹਾਂ, ਕੀ ਕਹਿਣਾ ਵੀਰ ਜੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਜ ਇਸ ਕਿਹੜੀ ਟੀਮ ਵੱਲੋਂ ਜਿਹੜਾ ਹੈ ਪ੍ਰੋਟੈਸਟ ਕੀਤਾ ਜਾ ਰਿਹਾ ਹੈ?
ਇਹ PRTC ਪਨਬੱਸ ਪੰਜਾਬ ਰੋਡਵੇਜ ਪੱਚੀ ਬਟਾ ਗਿਆਰਾਂ ਜਥੇਬੰਦੀ ਦਾ ਜਿਹੜਾ ਪਿੱਛੇ ਰੁਕੇ ਹੋਏ ਸੰਘਰਸ਼ ਸੀ, ਹੋਲਡ ਕੀਤੇ ਹੋਈ ਸਰਕਾਰ ਦੇ, ਉਹ ਅਸੀਂ ਅੱਗੇ ਵਧ- ਲੜੀਵਾਰ ਅੱਗੇ ਵਧਾਉਣ ਦੀ ਜਿਹੜੀ ਕੋਸ਼ਿਸ਼ ਹੈ ਸ਼ੁਰੂ ਕੀਤੀ ਹੈ।
ਕਿੱਦਾਂ, ਮਤਲਬ ਕਿੱਦਾਂ ਅੱਗੇ ਵਧਾਈ ਜਾਊਗੀ? ਇਹ ਕਿਉਂ ਸ਼ੁਰੂ ਕੀਤੀ ਹੈ, ਕੀ ਕਾਰਨ ਕੀ ਹੈ?
ਕਾਰਨ ਇਹ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਸਰਕਾਰ ਨਾਲ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ, ਆਪਣੀਆਂ ਜਾਇਜ਼ ਤੇ ਹੱਕੀ ਮੰਗਾਂ ਮੰਗਦੇ ਆ ਰਹੇ ਸੀ। ਉਹਦੇ ਵਿੱਚ ਅਸੀਂ ਨੇ ਲਗਾਤਾਰ ਆਪਣੀਆਂ ਮੰਗਾਂ ਨੂੰ ਮੰਨਦੇ ਮਨਾਉਂਦੇ ਹੋਏ ਅਸੀਂ ਮੀਟਿੰਗ ਲਈ, ਮੁੱਖ ਮੰਤਰੀ ਦੀ ਮੀਟਿੰਗ ਤੋਂ ਬਾਅਦ ਸਾਡੇ ਇੱਕ ਸਬ ਕਮੇਟੀ ਬਣਾਈ ਸੀ। ਸਬ ਕਮੇਟੀ ਨੇ ਥੋੜਾ ਜਿਹਾ ਕੰਮ ਕੀਤਾ, ਹੁਣ ਉਹ ਸਾਰੀ ਜਿਹੜੀ ਸਾਡੀ ਫਾਈਲ ਸੀ ਉਹ ਹੋਲਡ ਕਰ ਲਈ ਗਈ ਤੇ ਹੁਣ ਅਸੀਂ ਉਸ ਨੂੰ ਅੱਗੇ ਵਧਾਉਣ ਲਈ ਆਪਾਂ ਨੇ ਲਗਾਤਾਰ ਸਰਕਾਰ ਨੂੰ ਰੋਕਣ ਵਾਸਤੇ, ਸਰਕਾਰ ਦੇ ਰੁਕੇ ਕੰਮ ਚਲਵਾਉਣ ਵਾਸਤੇ, ਅਸੀਂ ਨੇ ਆਪਣੀ ਮੰਗਾਂ ਮਨਵਾਉਣ ਵਾਸਤੇ ਸੰਘਰਸ਼ ਸ਼ੁਰੂ ਕੀਤੇ।
ਤਕਰੀਬਨ ਕਿੰਨਾ ਲੰਬਾ ਸੰਘਰਸ਼ ਹੋ ਗਿਆ ਤੁਹਾਡਾ? ਕਾਫੀ ਲੰਬੇ ਸਮੇਂ ਤੋਂ ਤੁਸੀਂ ਆਵਾਜ਼ਾਂ ਚੱਕਦੇ ਆ ਰਹੇ ਹੋ, ਕਿੰਨਾ ਲੰਬਾ ਹੋ ਗਿਆ?
ਪਿਛਲੀਆਂ ਪਿਛਲੀਆਂ ਸਰਕਾਰਾਂ ਵੇਲੇ ਅਸੀਂ ਸੰਘਰਸ਼ ਕਰਦੇ ਆ ਰਹੇ ਸੀ ਤੇ ਹੁਣ ਮੌਜੂਦਾ ਸਰਕਾਰ ਵੇਲੇ ਵੀ ਅਸੀਂ ਹੁਣ ਲਗਾਤਾਰ ਸ਼ੁਰੂ ਤੋਂ ਹੀ ਸੰਘਰਸ਼ ਕਰਦੇ ਆ ਰਹੇ ਹਾਂ ਤੇ ਇਹ ਲਗਾਤਾਰ ਸੰਘਰਸ਼ ਓਨਾ ਚਿਰ ਜਾਰੀ ਰਹੂਗਾ ਜਿੰਨਾ ਚਿਰ ਸਾਡੀਆਂ ਮੰਗਾਂ ਨੂੰ ਬੂਰ ਨਹੀਂ ਪੈਂਦਾ।
ਬਿਲਕੁਲ, ਸੋ ਹੋਰ ਲੋਕ ਇੱਥੇ ਮੌਜੂਦ ਨੇ, ਕੀ ਕਹਿਣਾ ਚਾਹੁੰਦੇ ਹੋ ਵੀਰ ਜੀ? ਤੁਸੀਂ ਵੀ ਜਿੱਦਾਂ ਹੁਣ ਪ੍ਰੋਟੈਸਟ ਦੇ ਵਿੱਚ ਲਗਾਤਾਰ ਖੜੇ ਹੋ, ਹਾਲਾਂਕਿ ਦੇਖਣਾ ਇਹ ਹੀ ਜਾਂਦਾ ਹੈ ਕਿ ਹਮੇਸ਼ਾ ਹੀ ਪ੍ਰੋਟੈਸਟ ਜਿਹੜਾ ਹੈ ਕੀਤਾ ਜਾਂਦਾ ਹੈ ਮੰਗਾਂ ਕੀਤਣ ਵਾਸਤੇ ਜਾਂ ਮੰਗਾਂ ਪੂਰੀਆਂ ਕਰਨ ਵਾਸਤੇ।
ਸਾਡੀ ਸਰਕਾਰ ਨੂੰ ਬੇਨਤੀ ਹੈ ਕਿ ਸਾਡੀਆਂ ਬਿਲਕੁਲ ਜਾਇਜ਼ ਮੰਗਾਂ ਨੇ ਜੀ। ਜੇਕਰ ਸਰਕਾਰ ਇਹ ਮੰਗਾਂ ਨਹੀਂ ਮੰਨਦੀ ਤਾਂ ਪਨਬੱਸ ਤੇ PRTC ਐਕਸ਼ਨ ਕਮੇਟੀ ਤਾਂ ਅਗਲੇ ਮਹੀਨੇ ਬਾਈ ਤਰੀਕ ਨੂੰ ਹੜਤਾਲ ਕਰੂਗੀ, ਮੁੱਖ ਮੰਤਰੀ ਪੰਜਾਬ ਦਾ ਘਿਰਾਓ ਕਰੂਗੀ, ਜੇਕਰ ਇਹ ਸਾਡੀਆਂ ਮੰਗਾਂ ਜਾਇਜ਼ ਨੇ, ਜੇਕਰ ਨਹੀਂ ਮੰਨੀਆਂ ਜਾਂਦੀਆਂ।
ਬਿਲਕੁਲ, ਕਿ- ਕਿੱਦਾਂ ਕੀ ਮੰਗਾਂ ਨੇ ਤੁਹਾਡੀਆਂ ਪੂਰੀਆਂ ਜਿਹੜੀਆਂ ਮੰਗ ਤਾਂ ਅ, ਤੁਹਾਡੀ ਕਰ ਰਹੇ ਹੋ?
ਮੰਗਾਂ ਸਰ ਇਹ ਨੇ ਕਿ ਸਾਡੇ ਕੋਲ ਬੱਸਾਂ ਦੀ ਘਾਟ ਹੈ ਇੱਕ ਤਾਂ, ਘੱਟੋ ਘੱਟ ਜਿੰਨੀ ਪੰਜਾਬ 'ਚ ਪਬਲਿਕ ਹੈ ਜੀ, ਫ੍ਰੀ ਕੈਟਾਗਰੀਆਂ ਨੇ, ਆਧਾਰ ਕਾਰਡ ਤੇ ਹੈ ਜੀ, ਔਰਤਾਂ ਫ੍ਰੀ ਨੇ, ਤੇ ਸਾਨੂੰ ਦਸ ਹਜ਼ਾਰ ਬੱਸਾਂ ਘੱਟੋ ਘੱਟ ਪੰਜਾਬ ਰੋਡਵੇਜ਼ PRTC ਦੇ ਬੇੜੇ 'ਚ ਸ਼ਾਮਲ ਕਰੀਆਂ ਜਾਣ। ਕੱਚੇ ਮੁਲਾਜ਼ਮ ਨੇ, ਉਹਨਾਂ ਨੂੰ ਪੱਕਾ ਕੀਤਾ ਜਾਵੇ, ਉਹਨਾਂ ਦੀਆਂ ਤਨਖਾਹਾਂ ਬਹੁਤ ਘੱਟ ਨੇ ਤੇ ਸਪੇਅਰ ਪਾਰਟ ਦੀ ਘਾਟ ਹੈ। ਜਿਹੜੀਆਂ ਬੱਸਾਂ ਖੜ ਜਾਂਦੀਆਂ ਜੀ ਸਪੇਅਰ ਪਾਰਟ ਤੋਂ, ਤਾਂ ਉਹ ਸਰਕਾਰ ਸਮਾਨ ਨਹੀਂ ਪੂਰਾ ਲਿਆ ਕੇ ਦਿੰਦੀ, ਤਾਂ ਇਹਦੇ ਕਰਕੇ ਬੱਸਾਂ ਰਾਹ ਰਾਹ 'ਚ ਖੜਦੀਆਂ, ਜਿਹਦੇ ਕਰਕੇ ਮਹਿਕਮੇ ਦੀ ਬਹੁਤ ਬਦਨਾਮੀ ਹੁੰਦੀ ਹੈ ਜੀ। ਸਾਡੀ ਮਹਿਕਮੇ ਇਹੀ ਹੈ ਵੀ ਸਰਕਾਰ ਨੂੰ ਵੀ ਸਾਡੀਆਂ ਮੰਗਾਂ ਜਲਦੀ ਤੋਂ ਜਲਦੀ ਪੂਰੀਆਂ ਕੀਤੀਆਂ ਜਾਣ, ਨਹੀਂ ਸੰਘਰਸ਼ ਬਹੁਤ ਅੱਗੇ ਜਾ ਕੇ ਵਧੂਗਾ ਜੀ।
ਬਿਲਕੁਲ, ਸੋ ਹੋਰ ਵੀ ਲੋਕ ਇੱਥੇ ਖੜੇ ਨੇ। ਇਹ ਇਹ ਜਿਹੜਾ ਸੰਘਰਸ਼ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਬਾਈ ਜੀ ਕੀ ਕਹਿਣਾ ਤੁਹਾਡਾ? ਹਾਂਜੀ ਬਾਈ ਜੀ, ਨਾਮ ਕੀ ਹੈ ਤੁਹਾਡਾ ਪੂਰਾ?
ਮੇਰਾ ਨਾਮ ਸੁਖਵਿੰਦਰ ਸਿੰਘ ਜੀ, ਪਨਬਸ PRTC ਕੰਟਰੈਕਟ ਵਰਕਰ ਜਥੇਬੰਦੀ, ਡਿਪੂ ਲੁਧਿਆਣਾ।
ਹੂੰ ਸਰ, ਕੀ ਕਹਿਣਾ ਚਾਹੁੰਦੇ ਹੋ, ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ, ਮੰਗਾਂ ਕੀ ਕੀ ਨੇ ਤੁਹਾਡੀਆਂ?
ਦੇਖੋ ਜੀ, ਮੰਗਾਂ ਤਾਂ ਉਹੀ ਪੁਰਾਣੀਆਂ ਮੰਗਾਂ ਨੇ। ਕੱਚੇ ਮੁਲਾਜ਼ਮਾਂ ਦੀ ਇਹ ਜਥੇਬੰਦੀ ਆ ਸਾਡੀ, ਪੱਚੀ ਬਟੇ ਗਿਆਰਾਂ ਯੂਨੀਅਨ ਆ ਜਿਹੜੀ। ਸਾਡੀਆਂ ਮੰਗਾਂ ਨੇ ਵਿੱਚ ਕੱਚੇ ਮੁਲਾਜ਼ਮ ਨੇ ਜਿਹੜੇ, ਉਹਨਾਂ ਨੂੰ ਪੱਕਾ ਕੀਤਾ ਜਾਵੇ, ਬਰਾਬਰ ਕੰਮ ਬਰਾਬਰ ਤਨਖਾਹ। ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਜਿਹੜਾ ਅੱਜ ਤੋਂ ਕਈ ਸਾਲ ਪਹਿਲਾਂ ਆ ਚੁੱਕਿਆ, ਉਹ ਨਹੀਂ ਸਰਕਾਰ ਲਾਗੂ ਕਰਦੀ। ਹੋਰ ਵੀ ਜਿਹੜੀਆਂ ਸਾਨੂੰ ਬਣਦੀਆਂ ਸਹੂਲਤਾਂ ਨੇ ਪੱਕੇ ਮੁਲਾਜ਼ਮਾਂ ਵਾਂਗ, ਉਹ ਦਿੱਤੀਆਂ ਜਾਣ। ਸੋ ਜਿਹੜੀਆਂ ਸਾਡੀਆਂ ਮੰਗਾਂ ਨੇ ਉਹੀ ਨੇ, ਇੱਕ ਵੀ ਮੰਗ ਆ ਜਿਹੜੀ ਸਰਕਾਰ ਸਾਡੀ ਨਹੀਂ ਮੰਨੀ। ਸਰਕਾਰ ਨੇ ਹਰ ਵਾਰੀ ਵਾਅਦੇ ਕੀਤੇ ਆ, ਪਹਿਲੀਆਂ ਸਰਕਾਰਾਂ ਵੀ ਵਾਅਦੇ ਕਰਦੀਆਂ ਸੀ, ਸੋ ਇਸ ਸਰਕਾਰ ਨੇ ਵੀ ਹੁਣ ਤੱਕ ਵਾਅਦੇ ਹੀ ਨੇ। ਸੋ ਸਾਨੂੰ ਲੱਗਦਾ ਵੀ ਸਰਕਾਰ ਦੀ ਮਨਸਾ ਹੀ ਹੈ ਨਹੀਂ ਕਿ ਮਹਿਕਮੇ ਬਚਾਏ ਜਾਣ ਤੇ ਚਲਾਏ ਜਾਣ, ਜਦ ਕਿ ਜਿਹੜਾ ਅਸੀਂ ਆ, ਕਿਉਂਕਿ ਸਾਡਾ ਰੁਜ਼ਗਾਰ ਆ, ਸਾਡਾ ਪਰਿਵਾਰ ਇਸ ਡਿਪਾਰਟਮੈਂਟ ਤੋਂ ਪਲਦਾ, ਅਸੀਂ ਚਾਹੁੰਦੇ ਆ ਮਹਿਕਮਾ ਜਿੰਦਾ ਰਹੇ, ਚੱਲਦਾ ਰਹੇ, ਲੋਕਾਂ ਨੂੰ ਸਹੂਲਤ ਮਿਲਦੀ ਰਹੇ ਤੇ ਸਾਡੇ ਪਰਿਵਾਰ ਨੇ ਜਿਹੜੇ ਉਹ ਪਲਦੇ ਰਹਿਣ।
ਪਰ ਇਹਦਾ ਕਾਰਨ ਕੀ ਹੈ, ਕਿਉਂ ਮੰਗਾਂ ਪੂਰੀ ਨਹੀਂ ਹੋ ਰਹੀਆਂ, ਇਹਦਾ ਕਾਰਨ ਕੀ ਹੈ?
ਇਹਦਾ ਕਾਰਨ ਦੇਖੋ, ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਵੀ ਸਰਕਾਰ ਦੀ ਜਿਹੜੀ ਮਨਸਾ, ਮੈਂ ਪਹਿਲਾਂ ਵੀ ਗੱਲ ਕੀਤੀ ਆ ਵੀ ਸਰਕਾਰ ਦੀ ਮਨਸਾ ਕਿਤੇ ਨਾ ਕਿਤੇ ਸਾਰਾ ਜਿਹੜਾ ਹੈਗਾ ਸਿਸਟਮ ਸਾਡਾ ਟਰਾਂਸਪੋਰਟ ਦਾ ਹੋ ਗਿਆ ਜਾਂ ਸਾਡੇ ਹੋਰ ਵੀ ਜਿਹੜੀਆਂ ਜ਼ਰੂਰੀ ਸਹੂਲਤ, ਜਿੱਦਾਂ ਪੜ੍ਹਾਈ, ਸਾਡਾ ਐਜੂਕੇਸ਼ਨ ਦਾ ਹੋ ਗਿਆ ਸਿਸਟਮ ਤੇ ਸਾਡਾ ਬਿਜਲੀ ਵਾਲਾ ਸਿਸਟਮ ਹੋ ਗਿਆ, ਇਲੈਕਟ੍ਰੀਕਲ ਸਿਸਟਮ ਹੋ ਗਿਆ, ਵੀ ਇਹ ਸਾਰਾ ਸਰਕਾਰਾਂ ਨੇ ਜਿਹੜੀਆਂ ਮਿਲ ਕੇ, ਚਾਹੇ ਸੈਂਟਰ ਦੀ ਸਰਕਾਰ ਆ ਚਾਹੇ ਸਟੇਟ ਦੀ ਸਰਕਾਰ ਆ, ਉਹਨਾਂ ਦੀ ਮਨਸਾ ਵੀ ਇਹ ਇਹਨਾਂ ਦਾ ਸਾਰੀ ਸਾਰੇ ਅਦਾਰਿਆਂ ਦਾ ਜਿਹੜਾ ਹੈਗਾ ਪ੍ਰਾਈਵੇਟੇਸ਼ਨ ਕੀਤਾ ਜਾਵੇ, ਪ੍ਰਾਈਵੇਟ ਹੱਥਾਂ 'ਚ ਦਿੱਤਾ ਜਾਵੇ, ਜਿਹੜੇ ਇਹਨਾਂ ਦੇ ਆਪਦੇ ਚਹੇਤੇ ਨੇ।
ਪਰ ਕਿੱਦਾਂ ਦੇਖਦੇ ਹੋ ਕਿ ਇੱਕ ਪਾਸੇ ਬਿਜਲੀ ਮਹਿਕਮੇ ਵਾਲੇ ਵੀ ਮੰਗਾਂ ਆਪਣੀਆਂ ਰੱਖ ਰਹੇ ਨੇ ਪੂਰੀਆਂ ਵੀ ਕੱਚੇ ਮੁਲਾਜ਼ਮ ਪੱਕੇ ਕਰੋ, ਤੇ ਇੱਕ ਪਾਸੇ ਹੈਲਥ ਸੁਵਿਧਾ ਦੀ ਗੱਲ ਕੀਤੀ ਜਾਂਦੀ ਸੀਗੀ, ਪਰ ਡਾਕਟਰ ਵੀ ਜਿਹੜੇ ਆ ਲਗਾਤਾਰ ਪ੍ਰੋਟੈਸਟ ਉਹਨਾਂ ਵੱਲੋਂ ਕੀਤਾ ਜਾਂਦਾ, ਉਹਨਾਂ ਵੱਲੋਂ ਵੀ ਮੰਗਾਂ ਕੀਤੀ ਜਾ ਰਹੀ ਹੈ, ਤੇ ਹੁਣ ਹੁਣ ਪੰਜਾਬ ਬੱਸ ਵੱਲੋਂ ਵੀ ਜਿਹੜਾ ਇਹ ਪ੍ਰੋਟੈਸਟ ਜਾਰੀ ਕਰ ਦਿੱਤਾ ਗਿਆ, ਕਿੱਦਾਂ ਦੇਖਦੇ ਹੋ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਵੀ ਚਾਹੇ ਇਲੈਕਟ੍ਰੀਕਲ ਸਿਸਟਮ ਆ, ਚਾਹੇ ਐਜੂਕੇਸ਼ਨ ਸਿਸਟਮ ਆ, ਚਾਹੇ ਹੈਲਥ ਸਿਸਟਮ ਆ, ਚਾਹੇ ਸਾਡੀ ਟਰਾਂਸਪੋਰਟ ਆ, ਉਹਦੇ ਵਿੱਚ ਮੇਰਾ ਕਹਿਣ ਦਾ ਮਤਲਬ ਹੈਗਾ ਵੀ ਸਾਰੇ ਇਕੱਠੇ ਆ ਅਸੀਂ, ਕੱਚੇ ਮੁਲਾਜ਼ਮ ਨੇ ਜਿਹੜੇ ਸਾਰੇ ਹੀ ਇਕੱਠੇ ਆ। ਕੱਲ ਨੂੰ ਜੇ ਲੋੜ ਪੈਂਦੀ ਆ ਤਾਂ ਸਾਰੇ ਡਿਪਾਰਟਮੈਂਟਾਂ ਦੇ ਹੀ ਜਿਹੜੇ ਮੁਲਾਜ਼ਮ ਨੇ ਅਸੀਂ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਵੀ ਸੰਘਰਸ਼ ਰੱਖਾਂਗੇ। ਪਰ ਜਿਹੜੇ ਸਾਡੇ ਮਹਿਕਮੇ ਨੇ, ਵਿਰਾਸਤੀ ਸਾਡੇ ਅਦਾਰੇ ਨੇ, ਪੰਜਾਬ ਦੇ ਪੰਜਾਬ ਦੇ ਲੋਕਾਂ ਦੀ ਸਹੂਲਤ ਲਈ ਬਣਾਏ ਗਏ ਅਦਾਰੇ ਨੇ, ਉਹਨਾਂ ਨੂੰ ਬਚਾਉਣ ਲਈ ਜੋ ਵੀ ਅਸੀਂ ਕਰ ਸਕਦੇ ਹੋਵਾਂਗੇ ਉਹ ਕਰਾਂਗੇ।
ਹੁਣ ਅੱਜ ਤੁਹਾਡੀਆਂ ਮੰਗਾਂ ਸੀਗੀਆਂ, ਅੱਗੇ ਕੀ ਐਕਸ਼ਨ ਤੁਹਾਡੇ ਵੱਲੋਂ ਚੱਕਿਆ ਜਾਊਗਾ ਜੇ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਹੁਣ ਵੀ?
ਦੇਖੋ ਜੀ, ਇੱਕੀ ਤਰੀਕ ਦੀ, ਇੱਕੀ ਅਕਤੂਬਰ ਦੀ ਜਿਹੜੀ ਹੈਗੀ ਉਹ ਮੁਕੰਮਲ ਅਸੀਂ ਹੜਤਾਲ ਕਰਾਂਗੇ, ਸਟ੍ਰਾਈਕ ਤੇ ਜਾਵਾਂਗੇ ਅਸੀਂ ਇੱਕੀ ਅਕਤੂਬਰ ਤੋਂ।
ਮੁੱਖ ਮੰਤਰੀ ਦੇ ਜਿਹੜਾ ਘਰ ਦਾ ਹੈਗਾ ਘਿਰਾਓ ਰੱਖਿਆ ਗਿਆ। ਅੱਠ ਤਰੀਕ ਨੂੰ ਕਨਵੈਨਸ਼ਨਾਂ ਕੀਤੀਆਂ ਜਾਣਗੀਆਂ ਅੱਠ ਅਕਤੂਬਰ ਨੂੰ। ਉਸ ਤੋਂ ਬਿਨਾਂ ਗੇਟ ਰੈਲੀਆਂ ਨੇ ਸਾਡੀਆਂ, ਉਹ ਲਗਾਤਾਰ ਚੱਲ ਰਹੀਆਂ ਨੇ। ਅਗਰ ਸਰਕਾਰ ਵੱਲੋਂ ਸਾਡੀਆਂ ਮੰਗਾਂ ਦੀ ਜਿਹੜੀ ਸੁਣਵਾਈ ਉਹ ਨਹੀਂ ਕੀਤੀ ਜਾਂਦੀ, ਤਾਂ ਇਸ ਤੋਂ ਵੀ ਜਿਹੜੇ ਤਿੱਖੇ ਸੰਘਰਸ਼ ਨੇ ਉਹ ਅਸੀਂ ਉਲੀਕਾਂਗੇ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਪੰਜਾਬ ਬੱਸ PRTC ਵਰਕਰਾਂ ਵੱਲੋਂ ਜਿਹੜਾ ਹੈ ਕਿ ਪ੍ਰੋਟੈਸਟ ਕੀਤਾ ਜਾ ਰਿਹਾ, ਸੰਘਰਸ਼ ਕੀਤਾ ਜਾ ਰਿਹਾ, ਉਹਨਾਂ ਵੱਲੋਂ ਆਪਣੀਆਂ ਮੰਗਾਂ ਜਿਹੜੀਆਂ ਰੱਖੀਆਂ ਜਾ ਰਹੀਆਂ। ਪਰ ਇੱਕ ਵਾਰੀ ਹੋਰ ਤੁਹਾਨੂੰ ਦੱਸ ਦਿੰਦੇ ਕਿ ਹੈਲਥ ਸੁਵਿਧਾ ਦੀ ਗੱਲ ਕਰਦੀ ਹੈ, ਉਸ ਤੋਂ ਬਾਅਦ ਬਿਜਲੀ ਮਹਿਕਮੇ ਦੀ ਵੀ ਗੱਲ ਕਰਦੀ ਹੈ ਪੰਜਾਬ ਸਰਕਾਰ, ਤੇ ਹੁਣ ਟਰਾਂਸਪੋਰਟ ਵੀ ਜਿਹੜਾ ਹੈ ਹੁਣ ਉਹ ਵੀ ਪ੍ਰੋਟੈਸਟ ਕਰ ਰਿਹਾ। ਉਹਨਾਂ ਦੀਆਂ ਆਪਣੀਆਂ ਮੰਗਾਂ ਨੇ, ਜੇ ਪੂਰੀਆਂ ਨਹੀਂ ਹੋਣਗੀਆਂ ਤਾਂ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਇਹ ਸੰਘਰਸ਼ ਜਿਹੜਾ ਅੱਗੇ ਹੋਰ ਤਿੱਖਾ ਹੋ ਸਕਦਾ। ਦੇਖਦੇ ਰਹੋ United Post. Managing cameraman Satpal Sati ਨਾਲ, ਧੰਨਵਾਦ।